ਬੱਲਿਓ ਮਾਨਸਿਆ, ਜੀਓ ਮਾਨਸਿਆ, ਜੋ ਤੂੰ ਕਿਹਾ ਉਹ ਕਰਕੇ ਦਿਖਾ ਦਿੱਤਾ ਹੈ। ਹੁਣ ਪਿੰਡ ਦੀ ਨੁਹਾਰ ਬਦਲਣ ਲੱਗੀ ਹੈ। ਜਿਹੜੇ ਉੱਪਰ ਵਾਲੇ ਬੰਦੇ ਸੀ ਨਾ, ਉਹ ਉੱਪਰ ਉੱਪਰ ਹੀ ਰਹਿੰਦੇ ਸੀਗੇ, ਤੂੰ ਗਰੀਬਾਂ ਦੀ ਬਾਂਹ ਫੜੀ ਹੈ। ਦੇਖ ਛੱਪੜ ਦਾ ਹਾਲ, ਇੱਥੇ ਇੰਨਾ ਮੰਦਾ ਹਾਲ ਸੀਗਾ। ਆਹ ਦੇਖੋ ਤੂੰ ਸਫਾਈ ਦਾ ਕੰਮ ਜਿਹੜਾ ਚਲਾ ਛੱਡਿਆ, ਕਿੰਨਾ ਸੋਹਣਾ ਕੰਮ ਚੱਲਦਾ ਪਿਆ। ਇਹ ਮਾਨ ਸਾਹਿਬ ਤੇਰੀ ਬਦੌਲਤ ਹੋਈ ਹੈ। ਕਹਿੰਦੇ ਆ ਨਾ ਕਿ ਬੇਹਿੰਮਤੀ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮਾਨ ਸਾਹਿਬ, ਤੁਸੀਂ ਉੱਗ ਪਏ ਹੋ। ਵੇਖੋ, ਸੋਨੇ ਦੀ ਚਿੜੀ ਬਣ ਜਾ ਰਿਹਾ ਪਿੰਡ। ਇਹ ਇਕੱਲਾ ਇਹੀ ਪਿੰਡ ਨਹੀਂ, ਸਾਰੇ ਪਿੰਡਾਂ ਦੇ ਵਿੱਚ ਛੱਪੜਾਂ ਦੇ ਕੰਮ ਚੱਲ ਰਹੇ ਨੇ, ਸਫਾਈਆਂ ਹੋ ਰਹੀਆਂ ਨੇ, ਗੰਦ ਦੂਰ ਹੋ ਰਿਹਾ। ਇਹ ਸਿਰਫ ਔਰ ਸਿਰਫ ਤੇਰੇ ਕਰਕੇ ਹੈ ਮਾਨ ਸਾਹਿਬ, ਇਹ ਸਿਰਫ ਔਰ ਸਿਰਫ ਤੇਰੇ ਕਰਕੇ ਹੈ। ਦਿਲੋਂ ਸਲੂਟ ਆ ਤੈਨੂੰ, ਦਿਲੋਂ ਸਲੂਟ। ਬੱਲਿਓ ਮਾਨਸਿਆ, ਜੀਓ ਮਾਨਸਿਆ, ਜੋ ਤੂੰ ਕਿਹਾ ਉਹ ਕਰਕੇ ਦਿਖਾ ਦਿੱਤਾ ਹੈ। ਹੁਣ ਪਿੰਡ ਦੀ ਨੁਹਾਰ ਬਦਲਣ ਲੱਗੀ ਹੈ। ਜਿਹੜੇ ਉੱਪਰ ਵਾਲੇ ਬੰਦੇ ਸੀ ਨਾ, ਉਹ ਉੱਪਰ ਉੱਪਰ ਹੀ ਰਹਿੰਦੇ ਸੀਗੇ, ਤੂੰ ਗਰੀਬਾਂ ਦੀ ਬਾਂਹ ਫੜੀ ਹੈ। ਦੇਖ ਛੱਪੜ ਦਾ ਹਾਲ, ਇੱਥੇ ਇੰਨਾ ਮੰਦਾ ਹਾਲ ਸੀਗਾ। ਆਹ ਦੇਖੋ ਤੂੰ ਸਫਾਈ ਦਾ ਕੰਮ ਜਿਹੜਾ ਚਲਾ ਛੱਡਿਆ, ਕਿੰਨਾ ਸੋਹਣਾ ਕੰਮ ਚੱਲਦਾ ਪਿਆ। ਇਹ ਮਾਨ ਸਾਹਿਬ ਤੇਰੀ ਬਦੌਲਤ ਹੋਈ ਹੈ। ਕਹਿੰਦੇ ਆ ਨਾ ਕਿ ਬੇਹਿੰਮਤੀ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮਾਨ ਸਾਹਿਬ, ਤੁਸੀਂ ਉੱਗ ਪਏ ਹੋ। ਵੇਖੋ, ਸੋਨੇ ਦੀ ਚਿੜੀ ਬਣ ਜਾ ਰਿਹਾ ਪਿੰਡ।